ਕਹਿੰਦੇ ਬੱਚੇ ਤੇ ਬੰਦੇ ਕਹਿੰਦੇ ਦੋ ਬੰਦੇ ਆਏ ਨੇ ਤੇ ਉਹ ਬੰਦੇ ਕਰ ਕੁਰ ਕੇ ਤੇ ਲੈ ਗਏ ਸਮਾਨ ਥੋੜਾ ਜਿਹਾ ਜੀ।
ਮਨੀ ਕਰ ਲਿਆ ਤੂੰ ਫਿਰ।
ਹਾਂ, ਜਿਹੜਾ ਥੋੜਾ ਬਹੁਤਾ ਸਮਾਨ ਲੈ ਗਏ ਸਾਡਾ। ਹਾਂਜੀ।
ਕੀ ਕੀ ਹੈਗਾ ਜੀ?
ਇੱਕ ਲੱਡੂ ਦੀ ਮੁੰਦਰੀ ਸੀ, ਇੱਕ ਮੇਰੀ ਸੀ ਤੇ ਇੱਕ ਘਰ ਦੀ ਵਾਲੀਆਂ ਸੀ।
ਇਹ ਬੈੱਡ ਵੀ ਚੁੱਕਿਆ?
ਉਹ ਬਾਈਟ ਕਰ ਲੈਣੇ ਆ।
ਵਿਆਹ 'ਚ ਆਏ ਦਾ ਸੀ ਤੇ ਏਦਾਂ ਹੀ ਇੱਥੇ ਸਮਾਨ ਰੱਖ ਦਿੱਤਾ ਦਾ ਸੀ। ਵਿਆਹ 'ਚ ਆਏ ਦਾ ਸੀ, ਏਦਾਂ ਹੀ ਸਮਾਨ ਰੱਖ ਦਿੱਤਾ ਸੀ ਇੱਥੇ। ਤੇ ਆਹ ਤਾਂ ਸਾਹਮਣੇ ਵੇਚਦਾ ਸੀ, ਅਸੀਂ ਚੁੱਕਿਆ ਨਹੀਂ ਯਾਰ।
ਇੱਥੇ ਪਿਆ ਸਾਹਮਣੇ ਹੀ।
ਗੱਦਾ ਵੀ ਦੇ।
ਤੇ ਬੱਚਾ ਮੇਰਾ ਘਰ ਹੀ ਤੇ ਇਹ ਇਹਦੇ ਸਾਹਮਣੇ ਕਰਕੇ ਤੇ ਬਾਹਰ ਚਲ ਗਏ ਆ ਉਹ। ਇਹਨਾਂ ਇਹਨਾਂ ਨੇ ਜਦੋਂ ਇਹ ਆਏ ਆ ਤੇ ਉਹ ਬਾਹਰ ਨੂੰ ਚਲ ਗਏ ਆ ਦੋਨੇ ਹੀ।
ਇਹਦਾ
ਆ ਵੀ ਨਾਲ ਖੋਲੇ ਦਾ ਜੀ। ਹਾਂਜੀ ਹਾਂਜੀ।
ਇਹ ਚੋਂ ਕੀ ਫੋਲਾ ਫਰਾਲੀ ਕੀਤੀ ਸੀ ਕਿ ਕੁਝ ਹੋਰ ਵੀ?
ਕੁਛ ਏਦਾਂ ਹੀ ਬਸ ਖੋਲ ਕੇ ਏਦਾਂ ਹੀ ਵੇਖ ਕੇ ਫੋਲਾ ਫਲਾਈ ਮਾੜੀ ਮੋਟੀ ਕਰਕੇ ਤੇ ਇੱਥੇ ਤੋਂ ਕੁਝ ਨਹੀਂ ਗਿਆ।
ਬਾਕੀ ਇਹ ਬਾਈਟ ਚ ਦੱਸ ਦੋ ਨਾ ਸਾਰੀ ਗੱਲ।
ਇਹ ਸ਼ਾਟ ਲੈ ਲੈ ਜਿਹੜੇ ਇਕੱਠੇ ਹੋਏ ਤੇ ਐਮਸੀ।
ਦਾ ਹੋਇਆ ਕਿੰਨੇ ਵਜੇ ਆ?
ਇਹ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਢਾਈ ਵਜੇ, ਦੋ ਵਜੇ ਛੱਤੀ ਛੱਬੀ ਮਿੰਟ ਤੇ ਫੋਨ ਕੀਤਾ ਮੁੰਡੇ ਨੇ। ਉਸੇ ਮੌਕੇ ਮੈਂ ਘਰ ਆ ਗਿਆ ਵਾਂ।
ਤੂੰ ਕੀ ਵੇਖਿਆ ਪੁੱਤ?
ਉਹ ਦੋ ਬੰਦੇ ਸੀ ਤੇ ਦੋ- ਇੱਕ ਤੇ ਠੀ- ਮੋ- ਮੋਟਾ ਸੀ, ਇੱਕ ਤੇ ਗੰਜਾ ਸੀ। ਜੋ ਆਪਾਂ ਘਰੇ ਆਏ ਨਾ, ਉਹ ਗੇ- ਤਾਲਾ ਮਾਰ ਕੇ ਜਾਂਦੇ ਆਪਾਂ ਉਹਨਾਂ ਦੇ ਕੱਪੜੇ ਕੁਪੜੇ ਨੂੰ ਦੇ ਕੇ ਜੱਕ।
ਗੱਲ ਪਤਾ ਕੀ ਆ, ਇਹ ਬੱਚੇ ਆ ਛੋਟੇ ਛੋਟੇ, ਇਹ ਘਰ ਹੀ ਗਏ, ਇਹ ਕਿਤੇ ਚਲ ਗਏ ਆ ਬਾਹਰ। ਉਹ ਪਤਾ ਨੀ ਇੱਥੇ- ਇਹ ਡਰ ਗਏ ਕਿਤੇ ਵੇਖ ਕੇ ਤੇ ਉਹ ਕੋਈ ਦੋ ਮੁੰਡੇ ਦੱਸਦਾ ਪਿਆ ਵੀ ਦੋ ਮੁੰਡੇ ਅੰਦਰ ਵੜੇ।
ਦੇਖ ਕੇ ਡਰ ਗਏ ਹੋਣੇ ਆ ਨਾ। ਕੀ ਗੱਲ ਹੋਈ ਹੈ ਪੂਰੀ ਗੱਲ?
ਮੇਰੇ ਘਰ ਦੋ ਵਜੇ ਦੋ ਵਜੇ ਮੇਰੇ ਬੱਚਾ ਇਕੱਲਾ ਹੀ ਘਰ, ਇਹ ਬਾਹਰ ਗਿਆ ਗੁੱਡੀਆਂ ਲੈਣ ਤੇ ਮਗਰੋਂ ਦੋ ਵਿਅਕਤੀ ਵੜੇ ਆ ਤੇ ਥੋੜਾ ਬਹੁਤਾ ਸਮਾਨ ਚੋਰੀ ਕਰਕੇ ਚਲ ਗਏ ਆ। ਜਦ ਮੇਰੇ ਬੱਚੇ ਨੇ ਵੇਖ ਲਿਆ ਉਹਨਾਂ ਨੂੰ ਤੇ ਉਹ ਇਹਨਾਂ ਦੇ ਹੁੰਦਿਆਂ ਹੀ ਬਾਹਰ ਦੌੜੇ ਆ ਦੋਨੋਂ ਜਣੇ। ਇਹ ਇੱਕ ਇੱਕ ਦੋ ਮੁੰਦਰੀਆਂ ਤੇ ਇੱਕ ਵਾਲੀਆਂ ਵਾ।
ਕਿੰਨਾ weight ਸੀ?
ਉਹਨਾਂ ਦਾ ਮੇਰਾ ਪੰਜ ਗ੍ਰਾਮ weight ਹੋਣਾ ਸਾਰਾ ਜੀ ਟੋਟਲ। ਹਾਂਜੀ।
ਦਿਨ ਦਿਹਾੜੇ ਹੋਈ?
ਆ ਦਿਨ ਦੇ ਢਾਈ ਵਜੇ, ਹਾਂਜੀ।
ਤੁਸੀਂ ਕਿੱਥੇ ਗਏ?
ਮੈਂ ਮੰਦਰੇ ਬੈਠਦਾ ਸੀ।
ਘਰ ਕੋਈ ਨਹੀਂ?
ਘਰ ਬੱਚਾ ਹੈਗਾ ਸੀ ਮੇਰਾ।
ਇਹਨੇ ਦੇਖੇ?
ਆ ਦੇਖਿਆ ਹਾਂਜੀ।
ਕਿੱਥੇ ਗਏ ਤੇ ਵਿਆਹ ਦੇ?
ਨਹੀਂ, ਵਿਆਹ ਤੇ ਅਸੀਂ ਪਰਸੋਂ ਆ ਗਏ ਦੇ ਆ, ਵਿਆਹ ਤੇ ਪਰਸੋਂ ਆ ਗਏ ਸੀ। ਅੱਜ ਕਿਤੇ ਨਹੀਂ ਗਏ ਅਸੀਂ, ਅੱਜ ਘਰੇ ਹੀ ਅਸੀਂ। ਇਹ ਢਾਈ ਵਜੇ ਦੀ।
ਨਹੀਂ ਤੇ ਕਹਿੰਦੇ ਨਾ ਬੱਚਾ ਇਕੱਲਾ ਘਰ ਹੀ ਸੀ।
ਹਾਂਜੀ ਹਾਂਜੀ, ਮੈਂ ਬਾਹਰ ਗਿਆ ਸੀ, ਮੈਂ ਕਿਹਾ।
ਅੱਛਾ, ਬਾਹਰ।
ਹਾਂਜੀ, ਬੱਚਾ ਘਰ ਹੀ ਇਕੱਲਾ ਹੀ।
ਕੀ ਨਾਂ ਤੁਹਾਡਾ?
ਰਵੀ ਕੁਮਾਰ।
ਕੀ ਕੰਮ ਕਰਦੇ?
ਮੈਂ ਵੇਟਰ ਦਾ ਕੰਮ ਕਰਨਾ ਖੱਤਰੀ ਭਵਨ ਚ।
ਨਹੀਂ।
ਹੁਣ ਪਤਾ ਨਹੀਂ ਇੰਨਾ ਜੀ ਸਾਨੂੰ ਜੀ, ਹੁਣ ਇੰਨਾ ਸਾਨੂੰ ਨਹੀਂ ਪਤਾ ਜੀ।
ਕੰਪਲੇਂਟ ਕੀਤੀ ਤੁਸੀਂ ਕੋਈ?
ਨਹੀਂ, ਅਜੇ ਕੰਪਲੀਟ ਕਰਨੀ ਆ।
ਇਹ ਕੀ ਕਹਿਣਾ ਚਾਹੋਗੇ?
ਵੇਖੋ, ਇਹਦੇ ਨਾਲੋਂ ਮਾੜੀ ਘਟਨਾ ਕੋਈ ਨਹੀਂ ਹੋ ਸਕਦੀ। ਰਾਤ ਨੂੰ ਤਾਂ ਅਸੀਂ ਸੌਂਦੇ ਸੀ ਵੀ ਚੋਰੀਆਂ ਹੁੰਦੀਆਂ, ਪਰ ਅੱਜ ਤੇ ਦੋ ਵਜੇ ਦਿਨੇ ਹੀ ਹੋ ਗਈ ਹੈ ਚੋਰੀ। ਇਹ ਵਿਚਾਰਾ ਗਰੀਬ ਬੰਦਾ ਵੇਟਰਾਂ ਦਾ ਕੰਮ ਕਰਦਾ, ਇਹ ਗਿਆ ਦਾ ਸੀ ਮੰਦਰ ਕਿਤੇ ਤੇ ਬੱਚਾ ਨਿੱਕਾ ਜਿਹਾ ਘਰ ਸੀ ਤੇ ਉਹ ਵੀ ਦੁਕਾਨ ਤੇ ਕਿਤੇ ਕੋਈ ਚੀਜ਼ ਲੈਣ ਗਿਆ ਦਾ ਸੀ ਤੇ ਮਗਰੋਂ ਕੋਈ ਹੱਥ ਸਾਫ਼ ਕਰਕੇ ਚਲ ਗਏ ਬੰਦੇ। ਦੱਸੋ ਇੱਥੇ ਕੀ ਕਰ ਸਕਦਾ ਬੰਦਾ? ਕੋਈ ਲੋਕਾਂ ਦੀ ਡਰ ਹੀ ਹੈ ਨਹੀਂ ਕਿਸੇ ਦੀ ਖੱਲੀ 'ਚ।
ਕੰਪਲੇਂਟ ਲਿਖਾਈ ਇਹਨਾਂ ਨੇ ਜੀ?
ਕੰਪਲੇਂਟ ਕਹਿੰਦੇ ਆ ਵੀ ਬਸ ਚੱਲੇ ਆ, ਉਹ ਆਪਣੀ ਘਰ ਦੀ ਉਡੀਕਣ ਡਿਆ।
ਠੀਕ ਹੈ।
ਕਿਹੜਾ ਮਹੱਲਾ ਹੈ?
ਇਹ ਇਸਲਾਮਾਬਾਦ, ਮੇਰੀ ਵਾਰਡ ਹੀ ਹੈ, ਵਾਰਡ ਨੰਬਰ ਨੌਂ।